ਸਾਰੇ ਹੀ ਸਰੋਤਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੁਸੀਂ ਦੇਖ ਰਹੇ ਹੋ Awaz-A-Panjab, ਬਹੁਤ ਬਹੁਤ ਸਵਾਗਤ ਤੁਹਾਡਾ। ਪੰਜਾਬ ਦੀ ਸਾਬਕਾ ਕੈਬਨਿਟ ਮੰਤਰੀ Anmol ਗਗਨਮਾਨ ਅੱਜ ਇੱਕ ਵਾਰ ਫਿਰ ਭਾਵੁਕ ਹੋ ਗਈ। Anmol ਗਗਨਮਾਨ ਨੇ ਕਿਹਾ, ਮੇਰਾ ਕੱਖ ਨਾ ਰਹੇ ਜੇ ਮੈਂ ਅਠੰਨੀ ਵੀ ਖਾਧੀ ਹੋਵੇ। Anmol ਗਗਨਮਾਨ ਜਿਸ ਦੇ ਅੱਖਾਂ ਦੇ ਵਿੱਚੋਂ ਅੱਥਰੂ ਵਹਿ ਤੁਰੇ, ਜੋ ਸਟੇਜ ਦੇ ਉੱਪਰੋਂ ਸੰਬੋਧਨ ਕਰ ਰਹੇ ਸੀ, ਪਰ ਉਹਨਾਂ ਦੇ ਅੰਦਰ ਦਰਦ ਸੀ। ਜੋ ਕੈਬਨਿਟ ਮਿਨਿਸਟਰ ਸੀ, ਕੈਬਨਿਟ ਮਿਨਿਸਟਰੀ ਉਹਨਾਂ ਕੋਲੋਂ ਵਾਪਸ ਲੈ ਲਈ ਗਈ ਤੇ ਉਹਨਾਂ ਨੂੰ ਅੱਜ ਵੀ ਉਹ ਦਰਦ ਜਿਹੜਾ ਸਤਾ ਰਿਹਾ ਹੈ। Anmol ਗਗਨਮਾਨ ਜਿਨ੍ਹਾਂ ਨੇ 2020 ਵਿੱਚ ਆਪ ਵਿੱਚ ਸ਼ਾਮਲ ਹੋਏ ਤੇ ਆਮ ਆਦਮੀ ਪਾਰਟੀ ਲਈ ਦਿਨ ਰਾਤ ਇੱਕ ਕੀਤਾ, ਜੋ ਇੱਕ ਪੰਜਾਬੀ ਸਿੰਗਰ ਸੀ, ਉਹਨਾਂ ਨੇ ਆਪਣਾ ਜੋ ਉਹ ਕੰਮ ਵੀ ਛੱਡਿਆ ਤੇ ਰਾਜਨੀਤੀ ਦੇ ਵਿੱਚ ਆਉਣ ਤੋਂ ਬਾਅਦ ਜਦੋਂ ਰਾਜਨੀਤੀ ਦੇ ਵਿੱਚ ਉਹਨਾਂ ਨੂੰ ਕੈਬਨਿਟ ਮੰਤਰੀ ਬਣਾਇਆ ਗਿਆ ਤੇ ਉਹਨਾਂ ਦੇ ਉੱਪਰ ਵੱਡੇ ਇਲਜ਼ਾਮ ਲੱਗ ਗਏ ਭ੍ਰਿਸ਼ਟਾਚਾਰ ਦੇ, ਜਿਸ ਤੋਂ ਬਾਅਦ ਅੱਜ Anmol ਗਗਨਮਾਨ ਭਾਵੁਕ ਹੋਈ ਏ। ਉਹਨਾਂ ਨੇ ਅੱਜ ਕਿਹਾ ਕਿ ਮੈਂ ਇਮਾਨਦਾਰੀ ਦਾ ਉਹ ਆਪਣਾ ਪੂਰਾ ਵਾਅਦਾ ਕਰਦੀ ਹਾਂ। ਜੋ ਮੁੱਖ ਮੰਤਰੀ ਸਿਹਤ ਬੀਮਾ ਯੋਜਨਾ ਦੇ ਉੱਪਰ ਬੋਲਦਿਆਂ Anmol ਗਗਨਮਾਨ ਨੇ ਭਾਵੁਕ ਹੋ ਗਈ। ਉਹਨਾਂ ਨੇ ਕਿਹਾ ਕਿ ਮੈਂ ਰੱਬ ਨੂੰ, ਬਾਬੇ ਨਾਨਕ ਨੂੰ ਹਾਜ਼ਰ ਨਾਜ਼ਰ ਮੰਨ ਕੇ ਕਹਿ ਰਹੀ ਹਾਂ ਕਿ ਮੇਰਾ ਕੱਖ ਨਾ ਰਹੇ ਜੇ ਮੈਂ ਪਿੰਡਾਂ ਦੀਆਂ ਗ੍ਰਾਂਟਾਂ ਦੇ ਵਿੱਚੋਂ ਅਠਿਆਨੀ ਵੀ ਖਾਧੀ ਹੋਵੇ ਤਾਂ। ਸੋ ਵਿਧਾਇਕ Anmol ਗਗਨਮਾਨ ਨੇ ਕਿਹਾ ਕਿ ਮੈਂ ਕਦੇ ਵੀ ਕਿਸੇ ਸਰਪੰਚ, BDPO ਜਾਂ DC ਤੋਂ ਇੱਕ ਵੀ ਪੈਸਾ ਨਹੀਂ ਮੰਗਿਆ, ਜਦੋਂ ਕਿ ਮੈਨੂੰ ਪਤਾ ਹੈ ਜੋ ਗ੍ਰਾਂਟਾਂ ਆਉਂਦੀਆਂ ਨੇ ਉਹਨਾਂ ਦੇ ਵਿੱਚੋਂ ਜੋ ਪਰਸੈਂਟੇਜ ਲਈ ਜਾਂਦੀ ਹੈ, ਜਿਹੜੇ ਸਾਰੇ ਹੀ ਲੈਂਦੇ ਹਨ, ਪਰ ਮੈਂ ਇੱਕ ਵੀ ਪੈਸਾ ਨਹੀਂ ਲਿਆ। ਸਾਡਾ ਇੱਕੋ ਇੱਕ ਮਕਸਦ ਇਹ ਕਿ ਅਸੀਂ ਪਿੰਡਾਂ ਵਿੱਚ ਚੰਗੀਆਂ ਸਹੂਲਤਾਂ ਦੇ ਸਕੀਏ, ਪਿੰਡ ਤਰੱਕੀ ਕਰਨ, ਪਿੰਡਾਂ ਵਿੱਚ ਚੰਗਾ ਸਿਸਟਮ ਹੋਵੇ। ਲੋਕਾਂ ਨੇ ਸਾਨੂੰ ਜਿਸ ਸੋਚ ਨਾਲ ਵਿਧਾਇਕ ਬਣਾਇਆ ਸੀ, ਅਸੀਂ ਉਸੇ ਸੋਚ 'ਤੇ ਕੰਮ ਕਰ ਰਹੇ ਹਾਂ। ਕੁਝ ਸਮਾਂ ਪਹਿਲਾਂ ਮੈਂ ਖਰੜ ਕਮੇਟੀ ਬਦਲੀ, ਖਰੜ ਵਿੱਚ ਆਮ ਆਦਮੀ ਪਾਰਟੀ ਦੇ ਪ੍ਰਧਾਨ ਲਾਏ ਹਨ। ਸੋ ਵਿਧਾਇਕਾ ਨੇ ਕਿਹਾ ਕਿ ਹਰ ਥਾਂ ਵਿਕਾਸ ਦਾ ਕੰਮ ਚੱਲ ਰਿਹਾ ਹੈ, ਅਸੀਂ ਇੱਥੇ ਵਿਹਲੇ ਬੈਠਣ ਲਈ ਨਹੀਂ ਆਏ, ਅਸੀਂ ਸਿਸਟਮ ਵਿੱਚ ਫਿੱਟ ਹੋਣ ਲਈ ਨਹੀਂ ਆਏ, ਸਗੋਂ ਇਸ ਨੂੰ ਬਦਲਣ ਲਈ ਆਏ ਹਾਂ। ਬੇਸ਼ੱਕ ਸਮਾਂ ਲੱਗ ਜਾਵੇ, ਜਿਸ ਦਿਨ ਪੂਰੇ ਦੇਸ਼ ਦਾ ਸਿਸਟਮ ਬਦਲੇਗਾ, ਪੰਜਾਬ ਸਭ ਤੋਂ ਅੱਗੇ ਹੋਵੇਗਾ। ਸੋ ਉਹਨਾਂ ਨੇ ਕਿਹਾ ਕਿ ਪੰਜਾਬ 'ਤੇ ਬੁਰੀ ਨਜ਼ਰ ਰੱਖਣ ਵਾਲੇ ਕਿਸੇ ਵੀ ਵਿਅਕਤੀ ਨੂੰ ਮੂੰਹ ਤੋੜ ਜਵਾਬ ਦੇਵਾਂਗੇ। ਅਸੀਂ ਪੁਰਾਣੇ ਭ੍ਰਿਸ਼ਟ ਸਿਸਟਮ ਨੂੰ ਸੁਧਾਰਨ ਦੀ ਪੂਰੀ ਕੋਸ਼ਿਸ਼ ਕਰ ਰਹੇ ਹਾਂ। ਰਾਜਨੀਤੀ ਨੂੰ ਸਮਝਣ ਲਈ ਇਸ ਚਿੱਕੜ ਵਿੱਚ ਉਤਰੇ ਹਾਂ। ਰਾਜਨੀਤੀ ਵਿੱਚ ਇਹ ਕੁਰਸੀ ਕੰਡਿਆਂ ਦੀ ਹੈ। ਇਸ ਰਾਜਨੀਤੀ ਵਿੱਚ ਇਮਾਨਦਾਰ ਲੋਕਾਂ ਦੇ ਉੱਪਰ ਵੱਡੇ ਦੋਸ਼ ਲੱਗਦੇ ਨੇ।
ਲੋਕ ਕੁੱਟੇ ਜਾਂਦੇ ਹਨ, ਟੁੱਟ ਜਾਂਦੇ ਹਨ ਤੇ ਉਹ ਆਖਰ ਹਾਰ ਜਾਂਦੇ ਹਨ ਤੇ ਸਿਸਟਮ ਨੂੰ ਛੱਡ ਜਾਂਦੇ ਹਨ। ਮੁੱਖ ਮੰਤਰੀ ਭਗਵੰਤ ਮਾਨ ਇਸ ਵਿਗੜੇ ਸਿਸਟਮ ਨੂੰ ਸੁਧਾਰਨ ਲਈ ਕੰਮ ਕਰ ਰਹੇ ਹਨ। ਸਾਡੀ ਸਰਕਾਰ ਨੌਜਵਾਨਾਂ ਨੂੰ ਬਿਨਾਂ ਕਿਸੇ ਸਿਫਾਰਸ਼ ਦੇ ਨੌਕਰੀ ਦੇ ਰਹੀ ਹੈ। ਸੋ Anmol ਗਗਨਮਾਨ ਨੇ ਕਿਹਾ ਕਿ ਮੇਰੇ ਹਲਕੇ ਦੇ ਵਿੱਚ ਮੇਰੇ ਨਾਂ ਲੈ ਕੇ ਕੁਝ ਅਫਸਰ ਤੇ ਕੁਝ ਸਰਕਾਰੀ ਕਰਮਚਾਰੀ ਪੈਸਾ ਜ਼ਰੂਰ ਲੈਂਦੇ ਨੇ, ਜੋ ਮੈਨੂੰ ਬਦਨਾਮ ਕਰ ਰਹੇ ਨੇ। ਜਿਸ ਤਰ੍ਹਾਂ ਮੈਨੂੰ ਮੁੱਖ ਮੰਤਰੀ ਨੇ ਕੈਬਨਿਟ ਮੰਤਰੀ ਦੇ ਅਹੁਦੇ ਤੋਂ ਹਟਾ ਦਿੱਤਾ, ਮੇਰੇ 'ਤੇ ਦੋਸ਼ ਲਾਏ ਗਏ, ਪਰ ਮੈਨੂੰ ਅੱਜ ਦੁੱਖ ਹੈ ਕਿ ਮੇਰੇ 'ਤੇ ਬਿਨਾਂ ਵਜ੍ਹਾ ਦੋਸ਼ ਲਾ ਦਿੱਤੇ ਗਏ। ਜੋ Anmol ਗਗਨਮਾਨ ਨੇ ਪਿਛਲੇ ਦਿਨੀ ਆਪਣੇ ਅਹੁਦੇ ਤੋਂ ਅਸਤੀਫਾ ਵੀ ਦੇ ਦਿੱਤਾ ਸੀ ਕਿ ਮੈਂ ਰਾਜਨੀਤੀ ਨਹੀਂ ਕਰਨਾ ਚਾਹੁੰਦੀ, ਪਰ ਉਸ ਤੋਂ ਬਾਅਦ ਆਮ ਆਦਮੀ ਪਾਰਟੀ ਦੇ ਪੰਜਾਬ ਪ੍ਰਧਾਨ ਅਮਨ ਅਰੋੜਾ ਉਹਨਾਂ ਦੇ ਘਰ ਪਹੁੰਚਦੇ ਨੇ, ਉਹਨਾਂ ਨੂੰ ਅਸਤੀਫਾ ਵਾਪਸ ਲੈਣ ਲਈ ਮਨਾਉਂਦੇ ਨੇ। ਉਹਨਾਂ ਨੇ ਅਸਤੀਫਾ ਭਾਵੇਂ ਵਾਪਸ ਲੈ ਲਿਆ, ਪਰ ਉਹਨਾਂ ਨੂੰ ਮੰਤਰੀ ਪਦ ਵਾਪਸ ਨਹੀਂ ਦਿੱਤਾ ਗਿਆ। ਜੋ ਹੁਣ ਮੁੱਖ ਮੰਤਰੀ ਦੇ ਵੱਲੋਂ ਜੇਕਰ ਉਹਨਾਂ ਨੂੰ ਮੰਤਰੀ ਨਹੀਂ ਬਣਾਇਆ ਜਾਂਦਾ, ਤਾਂ ਫਿਰ ਉਹਨਾਂ ਦੇ ਅੰਦਰ ਇਹ ਦੁੱਖ ਭਰਿਆ ਜਿਹੜਾ ਓਨਾ ਸਮਾਂ ਰਹੇਗਾ ਜਿੰਨੀ ਦੇਰ ਤੱਕ ਉਹਨਾਂ ਨੂੰ ਆਪਣੀ ਇਮਾਨਦਾਰੀ ਸਿੱਧ ਨਹੀਂ ਹੋ ਜਾਂਦੀ। ਸੋ ਅੱਜ Anmol ਗਗਨਮਾਨ ਨੇ ਆਪਣੀ ਇਮਾਨਦਾਰੀ ਨੂੰ ਲੈ ਕੇ ਫਿਰ ਜੋ ਸਹੁੰ ਖਾਧੀ ਹੈ ਕਿ ਮੈਂ ਇਮਾਨਦਾਰ ਹਾਂ ਔਰ ਮੈਂ ਇਮਾਨਦਾਰ ਦੀ ਤੌਰ 'ਤੇ ਕੰਮ ਕੀਤਾ ਹੈ। ਜੋ Anmol ਗਗਨਮਾਨ ਨੇ ਚੋਣਾਂ ਦੇ ਸਮੇਂ ਐਲਾਨ ਕੀਤੇ ਸੀ ਕਿ ਅਸੀਂ ਜੋ ਚੁਟਕੀ ਦੇ ਵਿੱਚ ਹੀ MSP ਦੇਵਾਂਗੇ, ਉਹ MSP ਅਜੇ ਤੱਕ ਨਹੀਂ ਦਿੱਤੀ ਗਈ ਕਿਸਾਨਾਂ ਦੇ ਨਾਲ, ਜੋ ਵੱਡਾ ਵਾਅਦਾ ਕਰਕੇ ਆਈ ਸੀ। ਇਸ ਤੋਂ ਪਹਿਲਾਂ ਉਹਨਾਂ ਕੈਪਟਨ ਅਮਰਿੰਦਰ ਸਿੰਘ ਨੂੰ ਵੀ ਘੇਰਿਆ ਸੀ ਕਿ ਮੁੱਖ ਮੰਤਰੀ ਦੇ ਕੁਰਸੀ ਤੋਂ ਤੁਸੀਂ ਅਸਤੀਫਾ ਦਿਓ, ਅਸੀਂ ਮੁੱਖ ਮੰਤਰੀ ਦਾ ਅਹੁਦਾ ਸੰਭਾਲ ਕੇ ਅਸੀਂ ਕਿਸਾਨਾਂ ਨੂੰ 5 ਮਿੰਟ ਵਿੱਚ ਚੁਟਕੀ ਦੇ ਵਿੱਚ MSP ਦੇ ਦਿਆਂਗੇ। ਪਰ ਹੁਣ ਜਦੋਂ 4 ਸਾਲ ਹੋ ਗਏ ਨੇ, MSP ਦੇ ਉੱਪਰ ਗੱਲ ਕੀਤੀ ਤਾਂ ਉਹਨਾਂ ਨੇ ਕਿਹਾ ਕਿ ਇਹ ਬਹੁਤ ਵੱਡਾ ਜਿਹੜਾ ਇੱਕ ਦੌਰ ਹੈ, ਇਸ ਦੇ ਵਿੱਚੋਂ ਹੌਲੀ ਹੌਲੀ ਜਿਹੜਾ ਸਭ ਪਤਾ ਚੱਲਦਾ ਹੈ ਜਦੋਂ ਸੱਤਾ ਦੇ ਵਿੱਚ ਹੁੰਦੇ ਆ ਤਾਂ। ਸੱਤਾ ਤੋਂ ਬਾਹਰ ਹੁੰਦਿਆਂ ਹੋਇਆਂ ਹਰ ਕੋਈ ਗੱਲਾਂ ਕਰ ਸਕਦਾ ਹੈ, ਪਰ ਸੱਤਾ ਦੇ ਵਿੱਚ ਹੋਣ ਸਮੇਂ ਜਦੋਂ ਜ਼ਿੰਮੇਵਾਰੀ ਆਪ 'ਤੇ ਆਉਂਦੀ ਹੈ ਤਾਂ ਫਿਰ ਉਸ ਨੂੰ ਕਰਨ ਵਾਸਤੇ ਸਮਾਂ ਲੱਗਦਾ ਹੈ। ਸੋ Anmol ਗਗਨਮਾਨ ਹੁਣ ਖੁਦ ਮੰਨ ਚੁੱਕੇ ਨੇ ਕਿ MSP ਨਹੀਂ ਦਿੱਤੀ ਜਾ ਸਕਦੀ ਪੰਜਾਬ ਦੇ ਕਿਸਾਨਾਂ ਨੂੰ।